ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ ਤਾਂ ਇਹ ਖਬਰ ਫੈਡ ਦੇ ਨਾਲ ਜੁੜੀ ਹੋਈ ਆ। ਫੈਡ ਦੀ ਜਿਹੜੀ ਮੀਟਿੰਗ ਆ, 2 ਦਿਨਾਂ ਮੀਟਿੰਗ ਆ, ਉਹ ਸ਼ੁਰੂ ਹੋ ਚੁੱਕੀ ਆ, ਅੱਜ ਤੇ ਕੱਲ ਜਿਹੜੀ ਉਹ ਹੋਣੀ ਆ। ਇਸ ਵਿੱਚ ਬਹੁਤ ਸਾਰੇ ਲੋਕ ਕਿਆਸਰਾਈਆਂ ਦੇ ਵਿੱਚ ਆ ਵੀ ਇੰਟਰਸਟ ਰੇਟ ਕੱਟਸ ਆ ਸਕਦੇ ਆ, ਪਰ ਨਾਲ ਦੇ ਨਾਲ ਉਹ ਇਸ ਗੱਲੋਂ ਵੀ ਉਹਨਾਂ ਨੂੰ ਇਹ ਵੀ ਪਤਾ ਆ ਵੀ ਇਸ ਮਹੀਨੇ ਨਹੀਂ, ਅਗਲੇ ਮਹੀਨੇ ਹੋ ਸਕਦੇ ਆ। ਬੁੱਲ ਇਸ ਟਾਈਮ ਸਿਉਂ ਕੇ ਰੱਖੇ ਨੇ ਫੈਡ ਦੇ ਜਿਹੜੇ ਚੇਅਰਮੈਨ ਜਰੋਮ ਪਾਵਲ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਫੈਡ ਦੇ ਹੀ ਵੱਖ-ਵੱਖ ਗਵਰਨਰਸ ਤੇ ਇਹਨਾਂ ਦੇ ਦੁਆਰਾ ਇਹ ਬਿਆਨਬਾਜ਼ੀਆਂ ਆਪਾਂ ਸੁਣੀਆਂ ਆ, ਜਿਸ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਇੰਟਰਸਟ ਰੇਟ ਕੱਟਸ ਜਿਹੜੇ ਉਹ ਕਰਾਂਗੇ। ਇਨਫਲੇਸ਼ਨ ਦਾ ਡਾਟਾ ਸਾਨੂੰ ਬਹੁਤ ਵਧੀਆ ਇਸ ਟਾਈਮ ਲੱਗ ਰਿਹਾ ਆ, ਮਹਿੰਗਾਈ ਜਿਹੜੀ ਉਹ ਘਟ ਰਹੀ ਆ, ਲੇਬਰ ਮਾਰਕੀਟ ਜਿਹੜੀ ਆ ਉਹ ਕੂਲ ਡਾਊਨ ਹੋ ਰਹੀ ਆ। 23 ਸਾਲਾਂ ਦੇ ਇਤਿਹਾਸ ਦੇ ਵਿੱਚ ਜਿਹੜਾ ਫੈਡ ਦਾ ਇਹ ਬੈਂਚਮਾਰਕ ਆ 5.25 ਤੋਂ 5.5% ਦਾ, ਇਹ ਇਸ ਟਾਈਮ ਪਿਛਲੇ 23 ਸਾਲਾਂ ਦੇ ਵਿੱਚ ਸਭ ਤੋਂ ਉੱਚੇ ਦਰ ਦੇ ਉੱਤੇ ਚੱਲ ਰਿਹਾ ਆ। ਸੋ ਸਤੰਬਰ ਦੇ ਵਿੱਚ ਕਹਿੰਦੇ ਵੀ ਪਹਿਲੀ ਜਿਹੜੀ ਰੇਟ ਕੱਟ ਆ ਉਹ ਆ ਸਕਦੀ ਆ ਤੇ ਇਸ ਮੀਟਿੰਗ ਦੇ ਵਿੱਚ ਗਰਾਊਂਡ ਵਰਕ ਉਸ ਦੇ ਲਈ ਜਿਹੜਾ ਉਹ ਸੈੱਟ ਕੀਤਾ ਜਾਵੇਗਾ। ਸੋ ਪਿਛਲੇ ਸਾਲ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਇਹਨਾਂ ਨੇ ਇੰਟਰਸਟ ਰੇਟ ਵਧਾਏ ਸੀ ਇਨਫਲੇਸ਼ਨ ਨੂੰ ਕਾਬੂ ਕਰਨ ਦੇ ਲਈ। ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਪਿਛਲੇ ਕਈ ਮਹੀਨਿਆਂ ਤੋਂ ਇਹ ਇੰਟਰਸਟ ਰੇਟ ਆ ਉਹਨਾਂ ਨੂੰ ਸਟੇਬਲ ਕੀਤਾ ਗਿਆ ਹੈਗਾ, ਉੱਥੇ ਹੀ ਰੱਖਿਆ ਗਿਆ ਆ। ਆਪਣੇ ਗੁਆਂਢੀ ਮੁਲਕ ਦੇ ਵਿੱਚ ਇੰਟਰਸਟ ਰੇਟ ਕੱਟਸ ਆਉਣੇ ਆਲਰੇਡੀ ਸ਼ੁਰੂ ਹੋ ਚੁੱਕੇ ਆ ਤੇ ਲੱਗਦਾ ਹੈ ਵੀ ਉਸੇ ਰਾਹ ਦੇ ਉੱਤੇ ਫੈਡ ਰਿਜ਼ਰਵ ਆ ਉਹ ਵੀ ਚੱਲੇਗਾ। ਅੱਜ ਦੀ ਜਿਹੜੀ FOMC ਦੀਆਂ ਜਿਹੜੀਆਂ ਮੀਟਿੰਗਸ ਆ, 2 ਦਿਨਾਂ ਮੀਟਿੰਗ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਕੱਲ ਨੂੰ ਐਗਜ਼ੈਕਟਲੀ ਪੂਰੀ ਕਲੈਰਿਟੀ ਹੋਊਗੀ ਵੀ ਕੀ ਲੋਕਾਂ ਨੂੰ ਇਹ ਸਰਪ੍ਰਾਈਜ਼ ਕਰਦੇ ਆ ਇਸ ਵਾਰ ਪਹਿਲਾਂ ਇੰਟਰਸਟ ਰੇਟ ਕੱਟ ਕਰਕੇ ਜਾਂ ਫਿਰ 2 ਮਹੀਨੇ ਹੋਰ ਵੇਟ ਕਰਾਉਣਗੇ।
ਜੀ, ਕਹਿੰਦੇ ਵੀ ਨੰਬਰ ਆਫ ਜੌਬਸ ਜਿਹੜੀਆਂ ਅਵੇਲੇਬਲ ਆ ਉਹ ਸ਼ਰਿੰਕ ਹੋ ਰਹੀਆਂ ਆ, ਉਹ ਘਟ ਰਹੀਆਂ ਹੈਗੀਆਂ। ਇਹ ਅੱਜ CNN ਦਾ ਬਿਜ਼ਨਸ ਸੈਕਸ਼ਨ ਜੋ ਆ ਉਹ ਰਿਪੋਰਟ ਕਰ ਰਿਹਾ ਹੈਗਾ। ਲੇਬਰ ਡਿਪਾਰਟਮੈਂਟ ਦੇ ਮੁਤਾਬਕ ਜੌਬ ਓਪਨਿੰਗਸ ਘਟ ਗਈਆਂ ਜੂਨ ਮਹੀਨੇ 'ਚ ਕਾਫੀ, ਤੇ ਲੋਕ ਜਿਹੜੇ ਆ ਕਈ ਵੱਡੀ ਗਿਣਤੀ 'ਚ ਰਿਟਾਇਰ ਵੀ ਹੋ ਰਹੇ ਹੈਗੇ ਆ। ਜੂਨ ਮਹੀਨੇ ਦੇ ਵਿੱਚ ਐਸਟੀਮੇਟਡ 8.18 ਮਿਲੀਅਨ ਜੌਬਸ ਅਮਰੀਕਾ ਦੇ ਵਿੱਚ ਸੀਗੀਆਂ। ਇਕਨੋਮਿਸਟ ਜਿੰਨੇ ਪ੍ਰੈਡਿਕਟ ਕਰਦੇ ਉਹਦੇ ਨਾਲੋਂ ਥੋੜਾ ਨੰਬਰ ਜ਼ਿਆਦਾ ਹੈਗਾ ਆ। ਤੇ ਇਕਨੋਮਿਸਟ ਜੋ ਆ ਉਹ ਇਹ ਵੀ ਐਕਸਪੈਕਟ ਕਰਦੇ ਆ ਵੀ ਜਿਹੜੀਆਂ 8 ਮਿਲੀਅਨ ਜੌਬਸ ਆ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਘਟਣਗੀਆਂ। Hiring activity one of the lowest ਸੀਗੀ ਪਿਛਲੇ ਮਹੀਨੇ, ਜੇ ਪਿਛਲੇ 4 ਸਾਲਾਂ ਦਾ ਜਿਹੜਾ ਸਮਾਂ ਦੇਖਿਆ ਜਾਵੇ। 5.34 ਮਿਲੀਅਨ ਐਸਟੀਮੇਟਡ ਹਾਇਰਸ ਤੇ ਹਾਇਰ ਰੇਟ ਜਿਹੜਾ ਆ ਲੋਐਸਟ ਆ ਅਪ੍ਰੈਲ 2020 ਤੋਂ ਲੈ ਕੇ ਹੁਣ ਤੱਕ। ਇੱਕ ਫੈਕਟ ਇਹ ਵੀ ਆ, ਕਹਿੰਦੇ ਭਈ ਆਉਣ ਵਾਲੇ 6 ਤੋਂ ਲੈ ਕੇ 12 ਸਾਲਾਂ ਦੇ ਵਿੱਚ ਜਿਹੜੇ ਬੇਬੀ ਬੂਮਰ ਜਨਰੇਸ਼ਨ ਆ, ਉਹ ਰਿਟਾਇਰਮੈਂਟ ਏਜ ਤੇ ਪਹੁੰਚ ਰਹੀ ਆ।
ਹੂੰ ਹੂੰ ਹੂੰ
Hundreds and thousands of jobs ਜਿਹੜੀਆਂ ਆ, ਲਗਭਗ ਕਹਿੰਦੇ ਵੀ 2036 ਤਾਈਂ 20 ਮਿਲੀਅਨ ਜੌਬਸ ਬਣਨੀਆਂ। ਉਹ ਲੋਕਾਂ ਨੇ ਰਿਟਾਇਰ ਹੋ ਜਾਣਾ ਤੇ ਨਵੇਂ ਲੋਕਾਂ ਨੂੰ ਜਿਹੜੀਆਂ ਜੌਬਸ ਉਹ ਜਿਹੜੀਆਂ ਲੈਣੀਆਂ ਪੈਣੀਆਂ ਜਾਂ ਉਹ ਲੈ ਸਕਦੇ ਆ।
ਮਿਲ
ਪਰ ਹਜੇ ਜਿਹੜੀ ਜੌਬ ਉਹ ਥੱਲੇ ਜਾ ਰਹੀ ਆ। ਸੋ ਇਹ ਤੋਂ ਇਹ ਲੱਗਦਾ ਆ ਵੀ ਜਿਹੜਾ ਫੈਡਰਲ ਰਿਜ਼ਰਵ ਬੋਰਡ ਆ, ਹੋ ਸਕਦਾ ਇੰਟਰਸਟ ਰੇਟ ਥੋੜ੍ਹਾ ਜਿਹਾ ਘਟਾ ਦੇ, ਪਰ ਉਹ ਹਜੇ ਤੱਕ ਇਹ ਨਹੀਂ ਦੱਸ ਰਹੇ ਵੀ ਕਿਹੜੇ ਮਹੀਨੇ ਦੇ ਵਿੱਚ ਉਹਨਾਂ ਨੇ ਇੰਟਰਸਟ ਰੇਟ ਘਟਾਉਣਾ ਹੈ।
ਜੀ ਜੀ।